ਸਾਡੇ ਸੇਲਜ਼ਮੈਨ ਤੇ ਪਾਇਆ ਝੂਠਾ ਪਰਚਾ ਰੱਦ ਕਰੋ। ਸੇਲਜ਼ਮੈਨ ਤੇ ਪਾਇਆ ਝੂਠਾ ਪਰਚਾ ਰੱਦ ਕਰੋ। ਸੇਲਜ਼ਮੈਨ ਯੂਨੀਅਨ ਜਿੰਦਾਬਾਦ, ਮੈਡੀਕਲ ਸੇਲਜ਼ਮੈਨ ਯੂਨੀਅਨ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ। ਸਾਡੇ ਸੇਲਜ਼ਮੈਨ ਝੂਠਾ ਪਰਚਾ ਮੁਰਦਾਬਾਦ, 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 ਡੀਐਸਪੀ ਰਾਮਾ ਹਾਏ ਹਾਏ, ਡੀਐਸਪੀ ਤਲਵੰਡੀ ਹਾਏ ਹਾਏ, ਡੀਐਸਪੀ ਤਲਵੰਡੀ ਹਾਏ ਹਾਏ। ਸੇਲਜ਼ਮੈਨ ਤੇ ਝੂਠਾ ਪਾਇਆ ਪਰਚਾ ਰੱਦ ਕਰੋ। ਸੇਲਜ਼ਮੈਨ ਤੇ ਝੂਠਾ ਪਾਇਆ ਪਰਚਾ ਰੱਦ ਕਰੋ। ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ। ਡੀਐਸਪੀ ਤਲਵੰਡੀ ਹਾਏ ਹਾਏ, ਡੀਐਸਪੀ ਤਲਵੰਡੀ।
ਮੇਰਾ ਨਾਮ ਦਰਸ਼ਨ ਚੌੜਾ ਜੀ, ਪ੍ਰੈਜ਼ੀਡੈਂਟ ਹੋਲਸੇਲ ਕੈਮਿਸਟ ਐਸੋਸੀਏਸ਼ਨ।
ਮਾਮਲਾ ਕੀ ਹੈ?
ਮਾਮਲਾ ਸਾਡਾ ਤਿੰਨ ਚਾਰ ਦਿਨ ਪਹਿਲਾਂ ਨਾ ਰਾਮਾ 'ਚ ਪੁਲਿਸ ਦੀ ਰੇਡ ਹੋਈ ਸੀਗੀ। ਉੱਥੇ ਨਾ ਇੱਕ ਦੁਕਾਨ ਤੇ ਦਸ ਬਾਰਾਂ ਜਾਣੇ ਪੁਲਿਸ ਦੇ, ਸਾਡਾ ਡਰੱਗ ਇੰਸਪੈਕਟਰ ਗਿਆ ਸੀ। ਉਹ ਉੱਥੇ ਕੁਝ ਨਹੀਂ ਮਿਲਿਆ ਉਸ ਕੋਲੋਂ ਤੇ ਉਹਦੇ ਕਹਿੰਦੇ ਵੀ ਤੁਸੀਂ ਜੇ ਸਾਡੇ ਆਣਾ ਤਾਂ ਡਰੱਗ ਇੰਸਪੈਕਟਰ ਦਾ, ਸਾਡੇ ਮੈਡੀਸਨ ਨਾਲ ਰਿਲੇਟਡ ਹੈ ਡਰੱਗ ਇੰਸਪੈਕਟਰ, ਉਹ ਆਵੇ, ਚੈੱਕ ਕਰੇ। ਜੇ ਕੋਈ ਤੁਹਾਨੂੰ ਗਲਤ ਪਾਇਆ ਜਾਂਦਾ ਤੇ ਬਿਲਕੁਲ ਕੇਸ ਬਣਾਓ, ਜੋ ਮਰਜ਼ੀ ਕਰੋ। ਪਰ ਪੁਲਿਸ ਦੇ ਜਾਣ ਨਾਲ ਸਾਡੇ ਦੇਖੋ ਜੇ ਕੁਝ ਮਿਲਿਆ ਨਹੀਂ ਤੇ ਉੱਥੇ ਸ਼ਾਮ ਨੂੰ ਜਿਹੜਾ ਕੋਈ ਉਹਦਾ ਰਿਲੇਟਿਵ ਹੈ, ਕੋਈ ਹੋਰ ਹੈ, ਉਹ ਆਉਂਦਾ ਹੈ ਤੇ ਉਹ ਕਹਿੰਦਾ ਵੀ ਤੁਹਾਡੇ ਕੀ ਫੜਿਆ ਗਿਆ, ਤੁਹਾਡੇ ਕੋਲ ਕੀ ਮਿਲਿਆ ਨਸ਼ੇ ਦਾ, ਉਹ ਅਸਲਾ ਤੁਸੀਂ ਉਹ ਕੀਤਾ, ਕੀ ਕੀਤਾ। ਉਹ ਇਸ ਤਰ੍ਹਾਂ ਸਾਡੀ ਇਨਸਲਟ ਫੀਲ ਹੁੰਦੀ ਹੈ ਸਾਨੂੰ। ਪੰਜਾਹ ਚਾਲੀ ਚਾਲੀ ਸਾਲ ਹੋ ਗਏ ਕੰਮ ਕਰਦਿਆਂ ਨੂੰ। ਤੇ ਉਹ ਜਦੋਂ ਉਹਨਾਂ ਨੇ ਬੰਦ ਕੀਤਾ ਤੇ ਉਹ ਬੰਦ ਸਫਲ ਹੋ ਗਿਆ। ਬੰਦ ਕਰਨ ਦੇ ਬਾਅਦ ਤੇ ਉਹ ਐਸਐਸਪੀ ਡੀਐਸਪੀ ਸਾਹਿਬ ਤਲਵੰਡੀ ਉਹ ਉੱਥੇ ਖੁੰਦਕ ਖਾ ਗਏ ਵੀ ਕਹਿੰਦੇ ਵੀ ਤੁਸੀਂ ਇਹ ਮੇਰੇ ਅਗੇਂਸਟ ਕੀਤਾ ਹੈ ਤੇ ਮੈਂ ਤੁਹਾਡੇ ਨਾਲ ਸਮਝੂੰਗਾ। ਉਸ ਤੋਂ ਬਾਅਦ ਉਹਨੇ ਸਾਡਾ ਲੜਕਾ ਗਿਆ ਸੀ ਇੱਥੋਂ ਸਿੰਗਲਾ ਮੈਡੀਕਲ ਏਜੰਸੀ ਤੋਂ। ਉਹ ਅਸੀਂ ਡੇਲੀ ਜਾਂਦੇ, ਸਾਡੇ ਮੁੰਡੇ ਸਾਰੇ ਅੱਧੇ ਪੰਜਾਬ ਨੂੰ ਕਵਰ ਕਰਦੇ ਆ। ਉੱਥੋਂ ਕਿਸੇ ਸਾਡੇ ਕੈਮਿਸਟ ਨੇ ਐਕਸਪਾਇਰੀ ਵਾਪਸ ਕੀਤੀ। ਉਹ ਐਕਸਪਾਇਰੀ ਉਹ ਮੁੰਡਾ ਲੈ ਗਿਆ, ਉਹਦੇ ਰਿਟਰਨ ਚ ਉਹਨਾਂ ਨੇ ਦੇ ਵੀ ਦਿੱਤਾ। ਤੇ ਉਹ ਜਿਹੜੇ ਦ- ਉਹਦੇ ਵਿੱਚ ਦੋ ਪੱਤੇ ਕਲੋਨਾਜ਼ੇਪਾਮ ਦੇ ਸੀ, ਜਿਹੜੇ ਅਕਸਰ ਹੀ ਪੰਜਾਹ ਸਾਲ ਤੋਂ ਹਰ ਇੱਕ ਬੰਦਾ ਖਾਂਦਾ ਹੈਗਾ, ਨੀਂਦ ਵਾਸਤੇ ਹੁੰਦੇ ਹੈਗੇ ਉਹ। ਕੋਈ ਐਡੀ ਉਸ ਨਹੀਂ ਹੈਗੀ ਤੇ ਕੋਈ ਖਾ- ਉਹ ਜ਼ਿਆਦਾ ਉਹ ਨਹੀਂ ਵੀ ਜ਼ਿਆਦਾ ਉਹ ਖਾ- ਉਹ ਤੇ ਖਾਣ ਨਾਲ ਉਹਦੇ ਨਾਲ ਕੋਈ ਪਰੇਸ਼ਾਨੀ ਹੁੰਦੀ ਹੈਗੀ। ਉਹ ਐਕਸਪਾਇਰ ਸੀਗੇ, ਐਕਸਪਾਇਰੀ ਵਾਪਸ ਦਿੱਤੀ ਸੀ ਉਹਨਾਂ ਨੇ। ਐਕਸਪਾਇਰੀ ਸਾਡੀਆਂ ਅਸੀਂ ਹੋਲਸੇਲ ਵਾਲੇ ਛੇ ਮਹੀਨੇ ਤੱਕ ਐਕਸਪਾਇਰੀ ਵਾਪਸ ਲੈ ਲੈਂਦੇ ਆ ਤੇ ਕੰਪਨੀਆਂ ਨੂੰ ਵਾਪਸ ਭੇਜ ਦਿੰਦੇ ਆ। ਉਹ ਬੰਦੇ ਨੇ ਦੋ ਹਜ਼ਾਰ ਤੇਈ ਤਿੰਨ ਪੱਤੇ ਪਰਚੇਜ ਕੀਤੇ ਸੀ, ਉਹ ਚੋਂ ਦੋ ਵਾਪਸ ਕਰਤੇ। ਜੇ ਇਹੋ ਜਿਹਾ ਕੁਛ ਹੀ ਹੁੰਦਾ ਤਾਂ ਉਹ ਦੋ ਵਾਪਸ ਕਿਉਂ ਕਰਦਾ? ਉਹ ਵੀ ਵੇਚ ਦਿੰਦਾ। ਤੇ ਉਹ ਅਹ, ਲੜਕਾ ਜਦੋਂ ਸਟੇਸ਼ਨ ਤੇ ਆਇਆ ਤੇ ਉੱਥੇ ਚੈਕਿੰਗ ਹੋ ਰਹੀ ਸੀ, ਛੱਬੀ ਜਨਵਰੀ ਕਰਕੇ ਹੋਣੀ ਹੈ ਜਾਂ ਹੋਰ, ਉਹ ਕਹਿੰਦੇ ਵੀ ਆ ਤੇਰੇ ਕੋਲ ਨਸ਼ੇ ਦੇ ਪੱਤੇ ਆ ਦੋ।
ਤੇ ਉਹਨਾਂ ਨੇ ਉਹ ਸ- ਸਾਰੇ ਕ- ਉੱਥੋਂ ਦੇ ਕੈਮਿਸਟ ਇਕੱਠੇ ਹੋ ਗਏ ਵੀ ਇਹ ਗਲਤ ਹੋ ਰਿਹਾ ਹੈਗਾ, ਤੁਸੀਂ ਉਹ ਉਹਨਾਂ ਨੂੰ ਥਾਣੇ ਲੈ ਗਏ। ਉਸ ਤੋਂ ਬਾਅਦ ਅਸੀਂ ਸ਼ਾਮ ਤੱਕ ਉਹਨਾਂ ਨੂੰ ਬਹੁਤ ਰਿਕੁਐਸਟ ਕੀਤੀ ਵੀ ਇਹਦਾ ਇੱਕ ਤ- ਤ- ਪੰਦਰਾਂ ਮਹੀਨੇ ਪੰਦਰਾਂ ਦਿਨਾਂ ਦੀ ਲੜਕੀ ਹੈ, ਇੱਕ ਤਿੰਨ ਸਾਲ ਦੀ ਹੈ, ਅਸੀਂ ਇਹਦੇ ਨਾਲ ਆ, ਜੇ ਕੋਈ ਗਲਤ ਹੈ ਤਾਂ ਦੱਸੋ, ਰਜਿਸਟਰ ਕਰ ਦਿਓ, ਅਸੀਂ ਬਿਲਕੁਲ ਨਹੀਂ ਨਾਲ ਆਉਂਦੇ। ਪਰ ਉਹਨਾਂ ਨੇ ਇੱਕ ਨਹੀਂ ਸੁਣੀ। ਸ਼ਾਮ ਨੂੰ ਸਾ- ਗਿਆਰਾਂ ਵਜੇ ਉਹਨਾਂ ਨੇ ਉਹਦਾ ਪਰਚਾ ਦਰਜ ਕਰਤਾ।
ਹੁਣ ਕੀ ਮੰਗ ਹੈ ਤੁਹਾਡੇ ਵੱਲੋਂ?
ਸਾਡੀ ਇਹੀ ਮੰਗ ਹੈ ਵੀ ਸਾਡੇ ਬੱਚੇ ਤੇ ਜਿਹੜਾ ਕੇਸ ਬਣਾਇਆ ਉਹ ਵਾਪਸ ਲਿੱਤਾ ਜਾਵੇ ਤੇ ਉਹਨੂੰ ਉਹ ਉਹ ਬਾਹਰ ਕੀਤਾ ਜਾਵੇ।
ਇਹ ਜਾਮ ਕੀਤਾ ਹਨੂਮਾਨ ਚੌਕ 'ਚ, ਜਾਮ ਕੀਤਾ, ਕਿੰਨਾ ਚਿਰ ਜਾਮ ਰੱਖ
ਹਾਂਜੀ, ਇਹ ਇਹ ਹੁਣ ਜਾਮ ਇਹਨਾਂ ਨੇ ਕੀਤਾ ਹੈ। ਜਿਹੜੇ ਸਾਡੇ EMPLOYEE ਸੀ ਨਾ, ਉਹ ਕਹਿੰਦੇ ਵੀ ਅਸੀਂ ਸੇਫ ਨਹੀਂ ਆ, ਅਸੀਂ ਬਾਹਰ ਜਾਂਦੇ ਆ, ਕੰਮ ਤਾਂ ਉਹਨਾਂ ਨੇ ਕਰਨਾ, ਅਸੀਂ ਤਾਂ ਦੁਕਾਨਾਂ ਤੇ ਕੰਮ ਨਹੀਂ ਕਰ, ਅਸੀਂ ਤਾਂ ਦੁਕਾਨਾਂ ਤੇ ਹੁੰਨੇ ਆਗੇ, ਅਸੀਂ ਤਾਂ ਉੱਥੇ ਬੈਠਦੇ ਆ, ਉਹ EMPLOYEE ਜਾਂਦੇ ਆ।
ਕਿੰਨੇ ਦਾ ਜਾਮ ਰੱਖੂਗੇ ਫਿਰ?
ਇਹ ਜਾਮ ਜਿੰਨਾ ਚਿਰ ਲੜਕਾ ਬਾਹਰ ਨਹੀਂ ਆਉਂਦਾ, ਬਾਹਰ ਨਹੀਂ ਆਉਂਦਾ।
ਜਿੰਨਾ ਚਿਰ ਸਾਡਾ ਬੰਦਾ ਨਹੀਂ ਬਾਹਰ ਆਉਂਦਾ ਜੀ, ਉਨੀ ਦੇਰ
ਅ- ਅਨਮਤੇ ਨ- ਅਨ- ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਰ ਰਵਿੰਦਰ ਸਿੰਘ ਹੈ।
ਕੀ ਮਾਮਲਾ ਹੈ ਸੜਕ ਜਾਮ ਕੀਤਾ?
ਸਰ, ਸੜਕ ਜਾਮ ਅਸੀਂ ਕੀਤੇ, ਸਾਡੇ ਅਸੀਂ ਪਿਛਲੇ ਦਸ ਪੰਦਰਾਂ ਸਾਲ ਤੋਂ ਅਸੀਂ ਇੱਕ ਮੈਡੀਕਲ ਸੇਲਜ਼ਮੈਨ ਯੂਨੀਅਨ ਦੇ ਵਿੱਚ ਅਸੀਂ ਕੰਮ ਕਰਦੇ ਹਾਂ, ਹੋਲਸੇਲ ਦੀ ਦੁਕਾਨ ਤੇ ਜੌਬ ਕਰਦੇ ਹਾਂ। ਦਸ ਦਸ ਬਾਰਾਂ ਬਾਰਾਂ ਹਜ਼ਾਰ ਰੁਪਏ ਸਾਡੀ ਸੈਲਰੀ ਹੈ। ਅਸੀਂ ਇੱਕ ਦੁਕਾਨ ਤੋਂ, ਹੋਲਸੇਲ ਦੀ ਦੁਕਾਨ ਤੋਂ ਸਵੇਰ ਜਾਂਦੇ ਹਾਂ, ਸ਼ਾਮ ਨੂੰ ਅਸੀਂ ਵਾਪਸ ਆਉਂਦੇ ਹਾਂ। ਅਸੀਂ ਹੋਲਸੇਲ ਮੰਡੀਆਂ ਤਕਰੀਬਨ ਸੱਠ ਸੱਤਰ ਕਿਲੋਮੀਟਰ, ਸੌ ਕਿਲੋਮੀਟਰ ਦਾ ਏਰੀਆ ਕਵਰ ਕਰਦੇ ਹਾਂ। ਇਸੇ ਤਰ੍ਹਾਂ ਹੀ ਸਾਡਾ ਸੇਲਜ਼ਮੈਨ ਪਰਸੋਂ ਇੱਕ ਰਾਮਾ ਮੰਡੀ ਟੂਰ ਕਰਨ ਗਿਆ ਸੀ ਸਿੰਗਲਾ ਮੈਡੀਕਲ ਏਜੰਸੀ ਤੋਂ। ਉਹ ਜਦੋਂ ਉੱਥੋਂ ਸਿੰਗਲਾ ਮੈਡੀਕਲ ਏਜੰਸੀ ਤੋਂ ਟੂਰ ਕਰਕੇ ਆਇਆ ਵਾਪਸ, ਉੱਥੋਂ ਇੱਕ ਦੁਕਾਨਦਾਰ ਹੈ ਸਿੰਗਲਾ ਮੈਡੀਕਲ ਹਾਲ ਰਾਮਾ ਮੰਡੀ, ਉਹਨੇ ਸਾਨੂੰ ਦੋ ਪੱਤੇ ਐਕਸਪਾਇਰ ਵਾਪਸ ਕੀਤੇ ਸੀ ਸਾਡੇ ਸੇਲਜ਼ਮੈਨ ਨੂੰ। ਉਹ ਐਕਸਪਾਇਰੀ ਅਕਸਰ ਅਸੀਂ ਜਿਵੇਂ ਕੋਈ ਦੁਕਾਨਦਾਰ ਕਿਸੇ ਕੋਲ ਕੋਈ ਚੀਜ਼ ਐਕਸਪਾਇਰ ਹੋ ਜਾਂਦੀ ਹੈ, ਸਾਨੂੰ ਵਾਪਸੀ ਕਰ ਦਿੰਦਾ ਹੈ, ਤਾਂ ਅਸੀਂ ਸ਼ਾਪ ਤੇ ਲਿਆ ਕੇ ਆਦੀ ਵਾਪਸ ਕਰ ਦਿੰਦੇ ਹਾਂ। ਇਸੇ ਤਰ੍ਹਾਂ ਦੋ ਪੱਤੇ ਸੀ ਸਰ, ਉਹ ਵਾਪਸ ਕਰਤੇ ਉਹਨੇ। ਔਰ ਡੀਐਸਪੀ ਜੋ ਤਲਵੰਡੀ ਦੇ, ਰਾਮਾ ਦੇ ਤਲਵੰਡੀ, ਉਹ ਸੇਲਜ਼ਮੈਨ ਦੇ ਸਾਡੇ ਦਾ ਸਟੇਸ਼ਨ ਤੇ ਜਾ ਕੇ ਉਹਦਾ ਬੈਗ ਖੁਲ੍ਹਾ ਕੇ ਉਹ ਦੋ ਪੱਤੇ ਉਹਦੇ ਤੋਂ ਬਰਾਮਦ ਕੀਤੇ ਔਰ ਉਹਦੇ ਤੇ ਐਨਆਰਐਕਸ ਦਾ ਪਰਚਾ ਪਾ ਕੇ ਉਹਨੂੰ ਜੇਲ੍ਹ ਦੇ ਵਿੱਚ ਕਰ ਦਿੱਤਾ।
ਹੁਣ ਕੀ ਮੰਗ ਹੈ?
ਹੁਣ ਸਾਡੀ ਇਹੀ ਮੰਗ ਆ ਸਰ, ਅਸੀਂ ਚਾਹੁੰਦੇ ਸਾਡਾ ਬੰਦਾ ਇਮੀਡੀਏਟ ਸਾਡਾ ਬੰਦਾ ਬਾਹਰ ਕੱਢਿਆ ਜਾਵੇ। ਪਰਸੋਂ ਇੱਕ ਤੇ ਇੱਕ ਵਜੇ ਤੋਂ ਲੈ ਕੇ ਬੰਦ ਹੈ ਔਰ ਪਰਚਾ ਰੱਦ ਕੀਤਾ ਜਾਵੇ ਔਰ ਡੀਐਸਪੀ ਜਿਹੜਾ ਤਲਵੰਡੀ, ਜਿਹਨੇ ਨੇ ਝੂਠਾ ਪਰਚਾ ਪਾਇਆ, ਉਹ ਡੀਐਸਪੀ ਨੂੰ ਅਸੀਂ ਸਸਪੈਂਡ ਕਰਾਉਣਾ ਚਾਹੁੰਦੇ ਹਾਂ। ਸੜਕ ਸਰ ਸਾਡਾ ਜਿੰਨੀ ਦੇਰ ਸਾਡਾ ਬੰਦਾ ਨਹੀਂ ਬਾਹਰ ਆਉਂਦਾ, ਅਣਮਿੱਥੇ ਸਮੇਂ ਲਈ ਸਾਡੀ ਢਾਈ ਤਿੰਨ ਸੌ ਬੰਦਾ ਅਸੀਂ ਰੋਜ਼ ਅਸੀਂ ਮਾਰਕੀਟ ਦੇ ਵਿੱਚੋਂ ਜਾਂਦੇ ਹਾਂ, ਚਾਰ ਸੌ ਡੇਢ ਸੌ ਕਿਲੋਮੀਟਰ ਦਾ ਸਫ਼ਰ ਤੈਅ ਕਰਦੇ ਹਾਂ। ਚਾਰ ਪੰਜ ਸੌ ਬੰਦੇ ਦੀ ਰੋਜੀ ਰੋਟੀ ਦਾ ਸਵਾਲ ਹੈ। ਇੱਕ ਬੰਦਾ ਸਾਡਾ ਅੰਦਰ ਆ, ਉਹਦੇ ਤੇਰਾਂ ਸਾਲ ਦੀ ਇੱਕ ਬੱਚੀ ਹੈ, ਇੱਕ ਤਿੰਨ ਸਾਲ ਦੀ ਬੱਚੀ ਹੈ। ਅਗਰ ਇਸੇ ਤਰ੍ਹਾਂ ਸਾਡੇ ਨਾਲ ਸੇਲਜ਼ਮੈਨਾਂ ਦਾ ਧੱਕਾ ਹੁੰਦਾ ਰਿਹਾ ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਲੰਬਾ ਸਮਾਂ ਸੰਘਰਸ਼ ਚੱਲੂਗਾ, ਜਿੰਨਾ ਦੇਰ ਸਾਡਾ ਬੰਦਾ ਬਾਹਰ ਨਹੀਂ ਆਉਂਦਾ।